ਕੰਗਣਾ ਰਣੌਤ ਹੁਣ ਫਿਰ ਬੋਲੇਗੀ ਤੇ ਕਈ ਕੁਝ ਬੋਲੇਗੀ, ਕਿਉਂਕਿ ਕੰਗਣਾ ਰਣੌਤ ਦੀ ਫਿਲਮ ਦੇ ਉੱਪਰ ਫਿਲਮ ਸੈਂਸਰ ਬੋਰਡ ਨੇ ਕੈਂਚੀ ਚਲਾ ਦਿੱਤੀ ਹੈ, ਕੱਟ ਲਾਏ ਨੇ, ਕਈ ਸੀਨ ਕੱਟੇ ਨੇ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਗੌਰ ਨਾਲ ਸੁਣਿਓ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੰਗਣਾ ਬੜਬੋਲੀ ਹੈ ਤੇ ਫਾਲਤੂ ਬੋਲਦੀ ਹੈ, ਤੇ ਉਹਦੇ ਵਾਹਿਯਾਤ ਬੋਲਣ ਦੀ ਭੇਟ ਨਾਲੇ ਉਹਦੀ ਫਿਲਮ ਚੜ੍ਹੀ ਹੈ, ਨਾਲੇ ਬੀਜੇਪੀ ਚੜ੍ਹੀ ਹੈ। ਤੇ ਹੋਇਆ ਕੀ ਕਿ ਹੁਣ ਜਦੋਂ ਉਹਦੀ ਫਿਲਮ ਐਮਰਜੈਂਸੀ ਆਈ, ਉਹਦਾ ਟ੍ਰੇਲਰ ਜਿਹੜਾ ਉਹ ਪੇਸ਼ ਹੋਇਆ, ਟ੍ਰੇਲਰ ਵੇਖ ਕੇ ਲੋਕਾਂ ਦੇ ਵਿੱਚ ਰੌਲਾ ਪੈ ਗਿਆ। ਖਾਸ ਕਰ ਪੰਜਾਬੀਆਂ ਨੇ, ਸਿੱਖਾਂ ਨੇ ਰੌਲਾ ਪਾਇਆ ਬਈ ਸਾਡਾ ਅਕਸ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਤੇ ਕੰਗਣਾ ਕਰਦੀ ਵੀ ਇੰਜ ਰਹੀ ਹੈ, ਵਾਹਿਯਾਤ ਬੋਲਦੀ ਹੈ, ਫਾਲਤੂ ਬੋਲਦੀ ਹੈ ਔਰ ਪੰਜਾਬੀਆਂ ਨੂੰ, ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ ਕਈ ਵਾਰ ਉਹਨੇ ਟਾਰਗੇਟ ਕੀਤਾ ਸਿਰਫ ਬੀਜੇਪੀ ਨੂੰ ਖੁਸ਼ ਕਰਨ ਦੇ ਲਈ। ਤੇ ਹੁਣ ਜਦੋਂ ਉਹਦੀ ਫਿਲਮ ਆਈ, ਫਿਲਮ ਦੇ ਟ੍ਰੇਲਰ ਦੇ ਕੁਝ ਸੀਨਾਂ ਕਰਕੇ ਰੌਲਾ ਪੈ ਗਿਆ, ਰੌਲਾ ਪੈ ਗਿਆ। ਕੰਗਣਾ ਨੇ ਇਹ ਵੀ ਬੋਲਤਾ ਪਿਛਲੇ ਦਿਨੀਂ ਵੀ ਕਿਸਾਨ ਅੰਦੋਲਨ 'ਚ ਤਾਂ ਬਲਾਤਕਾਰ ਹੋਏ ਸੀ, ਕਤਲ ਹੋਏ ਸੀ, ਔਰ ਰੌਲਾ ਹੋਰ ਵੱਧ ਗਿਆ। ਹਰਿਆਣਾ ਦੇ ਵਿੱਚ ਵੋਟਾਂ ਹੈ, ਜੰਮੂ ਕਸ਼ਮੀਰ 'ਚ ਵੋਟਾਂ ਹੈ, ਵੋਟਾਂ ਪੈ ਰਹੀਆਂ ਵਿਧਾਨ ਸਭਾ ਦੀਆਂ। ਬੀਜੇਪੀ ਨੂੰ ਲੱਗਾ ਵੀ ਕੰਗਣਾ ਨੇ ਤਾਂ ਸਾਡੀ ਫੱਟੀ ਪੋਚਤੀ। ਬੀਜੇਪੀ ਵੀ ਕੰਗਣਾ ਦੇ ਖਿਲਾਫ ਹੋ ਗਈ ਔਰ ਸੈਂਸਰ ਬੋਰਡ ਤੋਂ ਜਿਹੜੀ ਕੰਗਣਾ ਦੀ ਫਿਲਮ ਐਮਰਜੈਂਸੀ ਪਾਸ ਹੋ ਰਹੀ ਸੀ, ਉਹ ਰੁਕ ਗਈ ਸੀ। ਤਾਂ ਫਿਰ ਹੁਣ ਕੰਗਣਾ ਰਣੌਤ ਗਈ ਸੀ high court, Bombay high court ਦੇ ਵਿੱਚ ਕੁਝ ਦਿਨ ਪਹਿਲਾਂ ਕੰਗਣਾ ਗਈ ਔਰ ਉੱਥੇ ਜਾ ਕੇ ਆਪਦਾ ਕੇਸ ਰੱਖਿਆ ਵੀ ਮੈਂ ਫਿਲਮ ਤੇ ਇੰਨਾ ਪੈਸਾ ਲਾਇਆ ਤੇ ਮੇਰੀ ਫਿਲਮ ਸੈਂਸਰ ਬੋਰਡ ਨੇ ਰੋਕ ਲਈ ਹੈ ਰੌਲਾ ਪੈਣ ਕਰਕੇ। ਜਿਹੜੀ ਕੰਗਣਾ ਪਹਿਲਾਂ ਦਲੇਰ ਬਣ ਬਣ ਬੋਲਦੀ ਸੀ, ਉਹ ਕੰਗਣਾ ਰਣੌਤ ਲੇਰਾਂ ਜਿਹੀਆਂ ਮਾਰ ਰਹੀ ਸੀ, ਚੀਕਣ ਲੱਗ ਗਈ ਸੀ, ਚਿੱਲਾਉਣ ਲੱਗ ਗਈ ਸੀ ਕਿ ਹੁਣ ਮੇਰਾ ਬੇੜਾ ਬਹਿ ਗਿਆ। ਫਿਲਮ ਤੇ ਇੰਨਾ ਪੈਸਾ ਲਾ ਚੁੱਕੀ ਸੀ, ਉਹ ਵੀ ਡੁੱਬਣਾ ਸੀ, ਫਿਲਮ ਵੀ ਡੁੱਬਣੀ ਸੀ। ਤਾਂ ਫਿਰ ਹਾਈ ਕੋਰਟ ਨੇ ਪਿਛਲੇ ਦਿਨੀਂ ਫੈਸਲਾ ਰੱਖ ਲਿਆ ਸੀ ਪੈਂਡਿੰਗ। ਕੰਗਣਾ ਰਣੌਤ 6 ਸਤੰਬਰ ਨੂੰ ਫਿਲਮ ਰਿਲੀਜ਼ ਕਰਨਾ ਚਾਹੁੰਦੀ ਸੀ ਤੇ ਹਾਈ ਕੋਰਟ ਨੇ 6 ਸਤੰਬਰ ਨੂੰ ਫਿਲਮ ਜਾਰੀ ਕਰਨ ਦੇ ਹੁਕਮ ਨਹੀਂ ਦਿੱਤੇ। ਹਾਈ ਕੋਰਟ ਨੇ ਸੈਂਸਰ ਬੋਰਡ ਨੂੰ ਇਹ ਕਹਿਤਾ ਸੀ ਕਿ ਫਿਲਮ ਨੂੰ ਚੰਗੀ ਤਰ੍ਹਾਂ ਵਾਚੋ, ਜੋ ਕੁਝ ਇਤਰਾਜ਼ਯੋਗ ਹੈ ਉਹਨੂੰ ਹਟਾਓ ਤੇ ਫਿਲਮ ਪਾਸ ਕਰੋ, ਸਾਨੂੰ ਦਿਖਾਓ। ਤਾਂ ਫਿਰ ਸੈਂਸਰ ਬੋਰਡ ਨੇ ਕੰਗਣਾ ਦੀ ਫਿਲਮ ਫੈਸਲਾ ਲਿਆ, ਉਹਦੇ ਤੇ ਤਿੰਨ ਸੀਨ ਕੱਟ ਦਿੱਤੇ ਨੇ ਔਰ 10 ਸੀਨਾਂ ਦੇ ਵਿੱਚ ਬਦਲਾਅ ਕੀਤੇ ਗਏ ਨੇ। ਤੇ ਨਾਲ ਹੀ ਕੰਗਣਾ ਰਣੌਤ ਤੇ ਫਿਲਮ ਐਮਰਜੈਂਸੀ ਦੀ ਟੀਮ ਨੂੰ ਹੁਕਮ ਕੀਤਾ ਗਿਆ ਸੈਂਸਰ ਬੋਰਡ ਵੱਲੋਂ ਵੀ ਜਿਹੜੇ ਇਤਿਹਾਸਕ ਗੱਲਾਂ ਫਿਲਮ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਉਹਨਾਂ ਦੇ ਸਬੂਤ ਪੇਸ਼ ਕਰੋ ਵੀ ਤੁਸੀਂ ਉਹ ਇਤਿਹਾਸਕ ਤੱਥ ਕਿੱਥੋਂ ਪ੍ਰਾਪਤ ਕੀਤੇ ਨੇ, ਕਿੱਥੋਂ ਲਏ ਨੇ।
ਤੇ ਹੁਣ ਕੰਗਣਾ ਰਣੌਤ ਦੀ ਫਿਲਮ ਇੱਕ ਤਰ੍ਹਾਂ ਨਾਲ ਬਹੁਤ ਫਿੱਕੀ ਰਹਿ ਜਾਣੀ ਹੈ, ਕਿਉਂਕਿ 10 ਸੀਨਾਂ 'ਚ ਬਦਲਾਅ ਤੇ ਤਿੰਨ ਸੀਨ ਕੱਟੇ ਜਾਣੇ, ਤਾਂ ਫਿਲਮ ਦੇ ਵਿੱਚ ਮੈਨੂੰ ਲੱਗਦਾ ਜੋ ਕੁਝ ਕੰਗਣਾ ਵਿਖਾਉਣਾ ਚਾਹੁੰਦੀ ਸੀ, ਉਹ ਤਾਂ ਮਾਂਜਾ ਵੱਜ ਗਿਆ, ਉਹ ਤਾਂ ਪੁੱਠੀ ਪੈ ਗਈ। ਹੁਣ ਦੇਖੋ, ਵੈਸੇ ਤਾਂ ਜੋ ਕਹਿੰਦੇ ਆ, ਜੋ ਕਿਸੇ ਬੰਦੇ ਦੀ ਦਿਮਾਗ 'ਚ, ਮਾਨਸਿਕਤਾ 'ਚ ਹੁੰਦਾ, ਉਹੀ ਕੁਝ ਉਹਦੀ ਜ਼ੁਬਾਨ ਰਾਹੀਂ, ਉਹਦੇ ਕੰਮਾਂ ਰਾਹੀਂ ਬਾਹਰ ਆਉਂਦਾ। ਕੰਗਣਾ ਦੇ ਮਾਨਸਿਕਤਾ ਤੇ ਸੋਚ ਦੇ ਵਿੱਚ ਜੋ ਊਟ ਪਟਾਂਗ ਭਰਿਆ, ਉਹੀ ਉਹਦੀ ਫਿਲਮ ਦੇ ਰਾਹੀਂ ਬਾਹਰ ਆਉਣਾ ਸੀ, ਪਰ ਰੌਲਾ ਪੈ ਗਿਆ। ਹੁਣ ਵੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਾਂ ਜਿਹੜੀਆਂ ਸਿੱਖ ਸੰਸਥਾਵਾਂ, ਐਸਜੀਪੀਸੀ ਹੈ ਜਾਂ ਅਕਾਲ ਤਖਤ ਸਾਹਿਬ ਹੈ, ਉਹਨਾਂ ਤੋਂ ਕੰਗਣਾ ਦੀ ਫਿਲਮ ਪਾਸ ਕਰਾਈ ਜਾਵੇ ਤੇ ਉਸ ਤੋਂ ਬਾਅਦ ਹੀ ਪੇਸ਼ ਕੀਤੀ ਜਾਵੇ। ਗਿੱਪੀ ਗਰੇਵਾਲ ਹੋਰਾਂ ਦੀ ਫਿਲਮ ਆਈ ਅਰਦਾਸ 3, ਉਹਦੇ 'ਚ ਉਹਨਾਂ ਨੇ ਇਹ ਦਾਅਵਾ ਕੀਤਾ, ਉਹ ਕਹਿੰਦੇ ਭਾਵੇਂ ਅਸੀਂ ਖੁਦ ਸਿੱਖ ਹਾਂ, ਰੋਜ਼ ਪਾਠ ਕਰਦੇ ਹਾਂ, ਸਿੱਖੀ ਮਰਿਆਦਾ ਨੂੰ ਮੰਨਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਅਸੀਂ ਉਸੇ ਲਈ ਹੀ ਫਿਲਮ ਬਣਾਈ। ਪਰ ਫਿਰ ਵੀ ਜਦੋਂ ਅਸੀਂ ਫਿਲਮ ਬਣਾਉਣੀ ਸੀ, ਪਹਿਲਾਂ ਅਸੀਂ ਫਿਲਮ ਦੀ ਸਕ੍ਰਿਪਟ ਜਿਹੜੀ ਆ ਉਹ ਸਿੱਖ ਸੰਸਥਾਵਾਂ ਨੂੰ ਭੇਜ ਕੇ ਪਾਸ ਕਰਾਈ, ਫਿਰ ਡਾਇਲੋਗ ਪਾਸ ਕਰਾਏ ਹੈ, ਫਿਰ ਫਿਲਮ ਬਣਾ ਕੇ ਵਿਖਾਈ ਹੈ ਤੇ ਫਿਰ ਅਸੀਂ ਉਹ ਫਿਲਮ ਪੇਸ਼ ਕਰਨੀ ਹੈ। ਤੇ ਕੰਗਣਾ ਰਣੌਤ ਨੇ ਅਜਿਹਾ ਕਦੇ ਕੁਝ ਕੀਤਾ ਹੀ ਨਹੀਂ। ਕੰਗਣਾ ਸਭ ਨੂੰ ਟਿੱਚ ਸਮਝਦੀ ਹੈ। ਟਿੱਚ ਕਿਉਂ ਸਮਝਦੀ ਹੈ? ਕਿਉਂਕਿ ਕੰਗਣਾ ਦੇ ਸਿਰ ਤੇ ਹਕੂਮਤ ਦਾ ਹੱਥ ਹੈ। ਹਕੂਮਤ ਕਿਹੜੀ? ਬੀਜੇਪੀ ਹਕੂਮਤ, ਮੋਦੀ ਹਕੂਮਤ। ਸਿਰ ਤੇ ਹੱਥ ਇੰਨਾ ਵੱਡਾ ਹੈ ਕਿ ਕੰਗਣਾ ਨੂੰ ਸਭ ਕੁਝ ਕੀੜੀ ਮਕੌੜੀ ਲੱਗਦਾ ਰਿਹਾ। ਪੂਰੀ ਕਿਸਾਨ ਮੂਵਮੈਂਟ ਦੇ ਖਿਲਾਫ ਕੰਗਣਾ ਹੋ ਗਈ, ਪੂਰੇ ਪੰਜਾਬੀਆਂ ਦੇ, ਸਿੱਖਾਂ ਦੇ ਉਲਟ ਬੋਲਦੀ ਰਹੀ। ਤੇ ਹੁਣ ਕੰਗਣਾ ਦੀ ਫਿਲਮ ਦੇ ਉੱਪਰ ਜਦੋਂ ਰੌਲਾ ਪਿਆ, ਕੰਗਣਾ ਕਸੂਤੀ ਫਸ ਗਈ। ਹੁਣ ਕੰਗਣਾ ਨੇ ਕਸੂਤੇ ਵੇਲੇ ਪੰਗਾ ਲੈ ਲਿਆ, ਜਿੱਥੇ ਬੀਜੇਪੀ ਨੂੰ ਵੀ ਪਿੱਛੇ ਹਟਣਾ ਪੈ ਗਿਆ। ਬੀਜੇਪੀ ਜਿਹੜੀ ਪਹਿਲਾਂ ਤੋਂ ਕੰਗਣਾ ਦੀ ਜੋ ਮਰਜ਼ੀ ਬੋਲਣ ਤੇ ਚੁੱਪ ਰਹਿੰਦੀ ਸੀ, ਉਹ ਬੀਜੇਪੀ ਨੂੰ ਵੀ ਹੁਣ ਬੋਲਣਾ ਪਿਆ। ਜਦੋਂ ਕੰਗਣਾ ਨੇ ਐਨ ਵੋਟਾਂ ਦੇ ਟਾਈਮ ਵੱਡੀ ਕਿਸਾਨੀ ਦੀ ਵੋਟ ਟਾਰਗੇਟ ਕਰ ਦਿੱਤੀ, ਤਾਂ ਬੀਜੇਪੀ ਨੂੰ ਲੱਗਿਆ ਵੀ ਹਰਿਆਣਾ ਦੇ ਵਿੱਚ ਇਹ ਸਾਡੀ ਫੱਟੀ ਪੋਚੇਗੀ। ਤਾਂ ਫਿਰ ਬੀਜੇਪੀ ਦੇ ਜਿਹੜੇ ਨੈਸ਼ਨਲ ਪ੍ਰਧਾਨ ਨੇ ਪਾਰਟੀ ਦੇ, ਜੇਪੀ ਨੱਡਾ, ਉਹਨਾਂ ਨੇ ਕੰਗਣਾ ਨੂੰ ਸੱਦਿਆ, ਕੰਗਣਾ ਦੇ ਨਾਲ ਮੀਟਿੰਗ ਕੀਤੀ, ਉਹਨੂੰ ਤਾੜਨਾ ਕੀਤੀ ਵੀ ਅੱਗੇ ਤੋਂ ਖਬਰਦਾਰ ਇਹੋ ਜਿਹੀਆਂ ਗੱਲਾਂ ਕੀਤੀਆਂ ਤਾਂ। ਔਰ ਨਾਲ ਹੀ ਲੋਕਾਂ 'ਚ ਇਹ ਬਿਆਨ ਦਿੱਤਾ, ਪਬਲਿਕ 'ਚ, ਵੀ ਇਹ ਕੰਗਣਾ ਦਾ ਨਿੱਜੀ ਬਿਆਨ ਹੈ, ਸਾਡਾ ਇਹਦੇ ਬਿਆਨ ਨਾਲ ਲੈਣਾ ਦੇਣਾ ਕੋਈ ਨਹੀਂ ਔਰ ਅਸੀਂ ਇਹਨੂੰ ਗਲਤ ਸਮਝਦੇ ਹਾਂ। ਤਾਂ ਉਸ ਤੋਂ ਬਾਅਦ ਫਿਰ ਬੀਜੇਪੀ ਦੇ ਜਿਹੜੇ ਹੋਰ ਨੇਤਾ ਨੇ, ਉਹ ਵੀ ਮੈਦਾਨ 'ਚ ਆ ਗਏ। ਚਾਹੇ ਉਹ ਹਰਜੀਤ ਗਰੇਵਾਲ ਸੀ, ਉਹਨੇ ਕਿਹਾ ਕਿ ਕੰਗਣਾ ਫਾਲਤੂ ਬੋਲਦੀ ਆ, ਜੇ ਪੰਜਾਬੀ ਤੇ ਸਿੱਖ ਨਾ ਹੁੰਦੇ ਤੇ ਕੰਗਣਾ ਨੇ ਬੁਰਕਾ ਪਾਇਆ ਹੋਣਾ ਸੀ। ਔਰ ਜਿਹੜਾ ਸੁਨੀਲ ਜਾਖੜ ਬੀਜੇਪੀ ਦਾ ਪ੍ਰਧਾਨ ਪੰਜਾਬ ਦਾ, ਉਹ ਵੀ ਕੰਗਣਾ ਦੇ ਉਲਟ ਬੋਲਿਆ ਬਈ ਕੰਗਣਾ ਨੂੰ ਬਾਜ ਆਉਣਾ ਚਾਹੀਦਾ, ਫਾਲਤੂ ਬੋਲ ਰਹੀ ਹੈ। ਔਰ ਜਿਹੜਾ ਮਨਜਿੰਦਰ ਸਰਸਾ ਬੀਜੇਪੀ ਦਾ ਆਗੂ ਹੈ, ਉਹ ਵੀ ਬਹੁਤ ਤਲਖੀ 'ਚ ਬੋਲਿਆ, ਕੰਗਣਾ ਵੀ ਉਹਦੇ ਵਿਰੁੱਧ ਬੋਲੀ। ਔਰ ਬਹੁਤ ਸਾਰੇ ਬੀਜੇਪੀ ਦੇ ਵੱਡੇ ਆਗੂਆਂ ਦੇ ਨਾਲ ਕੰਗਣਾ ਦੀ ਪੇਚਾ ਪਿਆ, ਕੰਗਣਾ ਦੀ ਤਲਖੀ ਹੋਈ ਹੈ। ਕੰਗਣਾ ਫਿਰ ਚੀਕਦੀ ਨਜ਼ਰ ਆਈ, ਇੱਥੋਂ ਤੱਕ ਕਹਿਣ ਲੱਗ ਪਈ ਸੀ ਵੀ ਮੈਨੂੰ ਲੱਗਦਾ ਹੈ ਇੱਥੇ ਰਹਿਣਾ ਨਹੀਂ ਚਾਹੀਦਾ। ਉਹ ਇੱਥੋਂ ਤੱਕ ਕਹਿਣ ਲੱਗ ਪਈ ਸੀ ਵੀ ਤੁਸੀਂ ਦੇਖੋ, ਜਿਹੜਾ ਬੰਦਾ ਸੱਚ ਦਿਖਾਉਣਾ ਚਾਹੁੰਦਾ ਹੈ ਉਹਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਤੇ ਮੈਂ ਬਹੁਤ ਨਿਰਾਸ਼ ਹਾਂ, ਮੈਂ ਬਹੁਤ ਟੈਨਸ਼ਨ 'ਚ ਹਾਂ। ਇਹ ਗੱਲ ਕੰਗਣਾ ਪਿਛਲੇ ਦਿਨਾਂ 'ਚ ਕਹਿੰਦੀ ਨਜ਼ਰ ਆਈ ਹੈ। ਔਰ ਅੱਜ ਫੇਰ ਕੰਗਣਾ ਦੀ ਫਿਲਮ ਬਾਰੇ ਨਵੀਂ ਖਬਰ ਆਈ ਹੈ। ਕੰਗਣਾ ਦੀ ਫਿਲਮ ਐਮਰਜੈਂਸੀ ਸੈਂਸਰ ਬੋਰਡ ਨੇ ਪਾਸ ਤਾਂ ਕਰ ਦਿੱਤੀ ਹੈ, ਪਰ ਤਿੰਨ ਕੱਟ ਲਾਤੇ ਨੇ, ਕੈਂਚੀ ਚਲਾਤੀ ਹੈ, ਫਿਲਮ ਤੇ ਕੈਂਚੀ ਚਲਾ ਦਿੱਤੀ ਹੈ ਤੇ 10 ਸੀਨਾਂ ਦੇ ਵਿੱਚ ਬਦਲਾਅ ਕਰ ਦਿੱਤਾ ਹੈ। ਔਰ ਸੈਂਸਰ ਬੋਰਡ ਨੇ ਇਹ ਵੀ ਕਿਹਾ ਬਈ ਜਿਹੜੇ ਇਤਿਹਾਸਕ ਸੀਨ ਫਿਲਮ ਦੇ ਵਿੱਚ ਪਾਏ ਗਏ ਨੇ, ਉਹਨਾਂ ਦੇ ਸਬੂਤ ਪੇਸ਼ ਕਰੋ। ਤੇ ਇਸ ਤਰ੍ਹਾਂ ਕੰਗਣਾ ਅਜੇ ਵੀ ਕੜਿੱਕੀ 'ਚ ਹੈ। ਕੰਗਣਾ ਪਹਿਲਾਂ ਵੀ ਇਹ ਕਹਿੰਦੀ ਨਜ਼ਰ ਆਈ ਸੀ ਵੀ ਮੇਰੀ ਫਿਲਮ ਦੇ ਵਿੱਚ ਕੁਝ ਰਹਿ ਹੀ ਨਹੀਂ ਜਾਣਾ ਜੇਕਰ ਉਹਦੇ 'ਚ ਕੱਟ ਲਾਏ ਗਏ ਜਾਂ ਸੀਨਾਂ 'ਚ ਬਦਲਾਅ ਕੀਤੇ ਗਏ। ਤਾਂ ਹੁਣ ਤਿੰਨ ਕੱਟ ਲਾਏ ਗਏ ਨੇ, 10 ਸੀਨਾਂ 'ਚ ਬਦਲਾਅ ਕੀਤੇ ਗਏ ਨੇ। ਤਾਂ ਹੁਣ ਕੰਗਣਾ ਲਾਜ਼ਮੀ ਇੱਕ ਅੱਧੇ ਦਿਨ ਦੇ ਵਿੱਚ ਕੁਝ ਨਾ ਕੁਝ ਬੋਲਣ ਵਾਲੀ ਹੈ। ਚੁੱਪ ਉਹ ਰਹਿ ਨਹੀਂ ਸਕਦੀ, ਬੋਲਣਾ ਉਹਦੀ ਮਜਬੂਰੀ ਹੈ, ਕਿਉਂਕਿ ਉਹ ਬੜਬੋਲੀ ਹੈ, ਬੋਲਦੀ ਵੀ ਵੱਧ ਹੈ, ਬੋਲਦੀ ਵੀ ਵਾਹਿਯਾਤ ਹੈ। ਅਜੇ ਇਹ ਨਹੀਂ ਪਤਾ ਕਿ ਉਹ ਕਿਹੜੇ ਵੇਲੇ ਫਿਰ ਆਪਣੇ ਮੂੰਹ ਚੋਂ ਕੁਝ ਗਲਤ ਕੱਢ ਕੇ ਫੇਰ ਬਣਦਾ ਬਣਦਾ ਮਾੜਾ ਮੋਟਾ ਕੰਮ ਫੇਰ ਖਰਾਬ ਕਰ ਲਏ। ਇੱਕ ਚਰਚਾ ਇਹ ਵੀ ਹੈ ਵੀ ਕੰਗਣਾ ਨੇ ਜਾਣ ਬੁੱਝ ਕੇ ਇੰਜ ਕੀਤਾ ਹੋ ਸਕਦਾ ਹੈ, ਕਿਉਂਕਿ ਕੁਝ ਫਿਲਮਾਂ ਵਾਲੇ ਇੰਜ ਕਰਦੇ ਨੇ ਕਿ ਜਾਣ ਬੁੱਝ ਕੇ ਟ੍ਰੇਲਰ ਦੇ ਵਿੱਚ ਕੁਝ ਵਿਵਾਦਿਤ ਸੀਨ ਵਿਖਾ ਦਿੰਦੇ ਨੇ ਤੇ ਤਾਂ ਕਿ ਰੌਲਾ ਪੈ ਜਾਏ। ਰੌਲਾ ਪਏਗਾ ਤਾਂ ਫਿਲਮ ਦੀ ਚਰਚਾ ਹੋ ਜਾਏਗੀ, ਮਸ਼ਹੂਰੀ ਹੋ ਜਾਏਗੀ ਤੇ ਉਸ ਤੋਂ ਬਾਅਦ ਉਹ ਸੀਨ ਕੱਟ ਦਿੱਤੇ ਜਾਂਦੇ ਨੇ। ਪਹਿਲਾਂ ਤੋਂ ਹੀ ਇਹ ਤੈਅ ਹੁੰਦਾ ਵੀ ਆਪਾਂ ਇਹ ਸੀਨ ਪਾਉਣੇ ਨਹੀਂਗੇ, ਇਹ ਸੀਨ ਕੱਟ ਦਿਆਂਗੇ, ਪਰ ਪਹਿਲਾਂ ਫਿਲਮ ਦੇ ਵਿੱਚ ਪਾ ਦਿਓ, ਜੇ ਇਹੀ ਟ੍ਰੇਲਰ 'ਚ ਵਿਖਾਵਾਂਗੇ ਰੌਲਾ ਪੈ ਜਾਏਗਾ, ਫਿਰ ਇਹ ਸੀਨ ਕੱਟ ਦਿਆਂਗੇ ਤੇ ਫਿਰ ਓਨੇ ਟਾਈਮ ਨੂੰ ਫਿਲਮ ਬਹੁਤ ਮਸ਼ਹੂਰ ਹੋ ਜਾਏਗੀ, ਬਹੁਤ ਚੱਲ ਜਾਏਗੀ। ਤੇ ਐਦਾਂ ਦੀ ਰਣਨੀਤੀ ਕੰਗਣਾ ਦੀ ਵੀ ਹੋ ਸਕਦੀ ਹੈ, ਕੁਝ ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ। ਪਰ ਫਿਲਹਾਲ ਕੰਗਣਾ ਦੀ ਫਿਲਮ ਤੇ ਕੱਟ ਲੱਗੇ ਨੇ, ਬਦਲਾਅ ਕੀਤੇ ਗਏ ਨੇ, ਪਰ ਫਿਲਮ ਪਾਸ ਕਰ ਦਿੱਤੀ ਗਈ ਆ। ਹੁਣ ਆਉਣ ਵਾਲਾ ਟਾਈਮ ਦੱਸੇਗਾ ਕਿ ਫਿਲਮ ਸਿਨੇਮਿਆਂ 'ਚ ਆਉਂਦੀ ਹੈ ਜਾਂ ਅਜੇ ਨਹੀਂ ਆਉਂਦੀ, ਇਹ ਵੇਖਣਾ ਅਜੇ ਬਾਕੀ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।